ਕਿਵੇਂ ਮੱਖਣ, ਕਿਵੇਂ ਲੱਗਿਆ?
Tractor ਦੀ ਲੁੱਕ ਤਾਂ ਬਹੁਤ ਵਧੀਆ, ਠੀਕ ਹੈ।
ਹਨਾ? ਲੁੱਕ ਵਧੀਆ, ਪਰ ਜਦੋਂ ਖੇਤਾਂ 'ਚ ਵੜੂਗਾ ਉਦੋਂ ਪਤਾ ਲੱਗਣਾ ਨਾ।
ਹਾਂ ਹਾਂ, 4x4, ਠੀਕ ਆ।
ਕਿਉਂ ਵੀ ਲੁੱਕ ਤੋਂ ਕੀ ਲੈਣਾ, ਇਹ ਖੇਤਾਂ 'ਚ ਪਤਾ ਲੱਗਣਾ ਕਰਤਾਰ ਦਾ। ਵੈਸੇ ਹੈ ਕੋਈ ਕਾਮਯਾਬ ਹੈਗਾ ਕੋਈ tractor ਕਰਤਾਰ ਦਾ?
ਕਰਤਾਰ ਦਾ tractor ਆਪਣੇ ਹਰੀਕੇ ਵਾਲੇ ਲੈ ਕੇ ਆਏ ਸੀ ਆਪਣੇ ਪਿੰਡ।
ਉਹ ਤਾਂ ਯਾਰ ਕੋਈ ਇੰਨਾ ਵਧੀਆ ਰਿਵਿਊ ਨਹੀਂ ਦਿੱਤਾ ਉਹਨਾਂ ਨੇ।
ਬਾਕੀ
ਯਾਰ ਮੈਂ ਨਾ ਵੀ ਜੇ ਤਾਂ ਸ਼ੌਂਕ ਵਜੋਂ ਲੈਣਾ, ਕਿਉਂ ਵੀ ਟੌਰ ਟੂਰ ਵਿਖਾਉਣ ਵਾਸਤੇ ਲੈਣਾ ਤਾਂ tractor ਬਹੁਤ ਵਧੀਆ, ਤੇ ਪਰ ਖੇਤਾਂ 'ਚ ਬਈ ਆਪਾਂ ਇਹਨੂੰ ਵਰਤਿਆ ਨਹੀਂਗਾ।
ਹਾਂ ਹਾਂ ਬਿਲਕੁਲ, ਹਾਂ ਬਹੁਤ ਵਧੀਆ।
ਬਾਕੀ ਦੇਖ ਲਓ ਤੁਸੀਂ, ਇੱਧਰ ਦੋ ਕਲਰ ਆਉਂਦੇ ਨੇ, ਇੱਕ ਤਾਂ ਰੈੱਡ ਕਲਰ ਇੱਧਰ ਹੈ ਤੇ ਇੱਧਰ ਹੈਗਾ ਨੀਲਾ ਕਲਰ, ਬਲੂ ਕਲਰ 'ਚ।
ਹਾਂ, ਬਾਕੀ ਚੱਲਿਆ ਚੱਲਿਆ ਪਤਾ ਲੱਗੂਗਾ ਨਾ। ਹਾਂ ਹਾਂ, ਬਲੂ ਕਲਰ ਚ ਆ ਗਿਆ। ਇਹ ਤਾਂ ਸਿੰਪਲ ਆ ਗਿਆ ਨਾ, ਇਹ 4x4 ਆ ਗਿਆ, ਇਹ 2 ਵੀਲ ਆ ਗਿਆ।
ਹਾਂ, ਲੁੱਕ ਇਹ 4x4 ਇਹ ਸਿੰਪਲ ਆ ਗਿਆ। ਲੁੱਕ ਦੀ ਦੁੱਸ ਤਾਂ ਪੂਰੀ ਕੱਢ ਛੱਡੀ ਹੈ ਵੀ ਲੁੱਕ ਵਾਈਜ਼ ਤਾਂ ਮੈਂ ਨਾ ਮੈਸੀ ਨੂੰ ਵੀ ਪਿੱਛੇ ਛੱਡਦਾ।
ਹਾਂ, ਪੂਰੀ ਪੂਰੀ। ਆਹ 5936 ਸਿੰਪਲ ਆ ਗਿਆ,
ਇਹ 5936 ਸਿੰਪਲ ਆ ਗਿਆ, ਇਹ 4x4 ਆ ਗਿਆ, ਹਨਾ।
ਇਹ 4x4 ਆ ਗਿਆ।
ਇਹ ਕਿੱਥੇ ਇਹਨਾਂ ਦਾ ਕੋਈ ਹੈਗਾ? ਕਿੰਨੇ ਹਾਰਸ ਪਾਵਰ ਪੁੱਛੀਏ ਅਸੀਂ। ਬਾਈ ਜੀ, ਕਿੰਨੇ ਹਾਰਸ ਪਾਵਰ ਆ tractor ਤੁਹਾਡਾ ਕਰਤਾਰ?
ਇਹ ਸਾਡਾ 4160 ਸੀਸੀ ਇੰਜਨ ਹੈ ਜੀ, 60 HP ਤੋਂ ਪਲੱਸ ਹੀ ਕੱਢਦਾ tractor ਆਪਣਾ ਇਹ।
ਅੱਛਾ ਜੀ, ਅੱਛਾ ਅੱਛਾ ਜੀ।
ਹਾਂਜੀ।
ਤੇ ਮੁਕਤਸਰ ਚ ਪਹਿਲੀ ਵਾਰੀ ਆਏ ਲੈ ਕੇ tractor ਕਿ ਅੱਗੇ ਵੀ ਆਏ?
ਨਹੀਂ, ਪਹਿਲੇ ਵੀ ਐਗਜੀਬਿਸ਼ਨ ਲੱਗਦੇ ਨੇ ਜਾਂ ਮੁਕਤਸਰ ਦੇ ਵਿੱਚ ਸਾਡੇ tractor ਵੀ ਸੇਲ ਹੋਏ ਆ, ਪਹਿਲਾਂ ਵੀ tractor ਸਾਡੇ ਹੈਗੇ ਆ।
ਅੱਛਾ ਜੀ, ਪਿੰਡ ਲਵਾਣੇ ਲਈ ਚ ਗਿਆ ਇੱਕ tractor ਤੁਹਾਡਾ, ਹਨਾ?
ਹਾਂਜੀ, ਇੱਥੇ ਕਾਫੀ ਲੰਡੇ ਰੋਡੇ ਪਿੰਡ ਵੀ ਗਏ ਹੋਏ tractor ਆਪਣੇ, ਹੋਰ ਵੀ ਕਾਫੀ ਪਿੰਡਾਂ 'ਚ ਹੈਗੇ ਆ ਡੀਲਰਸ।
ਹਰੀਕੇ ਵਾਲੇ ਜਿਹੜੇ ਲੈ ਕੇ ਗਏ। ਅੱਛਾ ਜੀ, ਪੂਰਾ ਦਮ ਹੈਗਾ, ਖੇਤਾਂ 'ਚ ਕੱਢੂਗਾ?
ਬਾਈ ਜੀ, ਇਸ ਸੀਜ਼ਨ 125 tractor ਹੀ ਸੇਲ ਕੀਤਾ ਔਰ ਇੱਕ ਵੀ ਕਸਟਮਰ ਨੇ ਆ ਕੇ ਇਹ ਨਹੀਂ ਕਿਹਾ ਵੀ ਮੰਨ ਲਓ tractor 'ਚ ਕੋਈ ਕਮੀ ਆ।
ਅੱਛਾ ਜੀ, ਤੇ ਕੋਈ ਬੁਕਿੰਗ ਵਗੈਰਾ ਹੋਈ ਹੁਣ tractor ਦੀ ਅੱਜ ਜਾਂ ਕੱਲ?
ਹੋਈ ਆ, ਕੱਲ tractor ਦੇਣਾ ਸੀ ਇਹ।
ਕੱਲ ਦੇਣਾ ਇੱਕ tractor ਤੁਸੀਂ, ਹਨਾ?
ਹਾਂਜੀ ਹਾਂਜੀ ਹਾਂ।
tractor ਤਾਂ ਯਾਰ ਲੁੱਕ ਵਾਈਜ਼ ਤਾਂ ਬਹੁਤ ਸੋਹਣਾ ਬਾਈ। ਤੇ
ਕਿਰਲੋਸਕਰ ਦਾ ਇੰਜਨ ਆ ਜੀ 4R 1040, 4160 ਸੀਸੀ, ਮਤਲਬ 60 ਤੋਂ ਪਲੱਸ ਇਹ ਕੱਢਦਾ ਹੈਗਾ ਔਰ
ਅੱਛਾ ਜੀ, ਅੱਛਾ ਜੀ, ਤੇ ਇਹਦੀ ਮਤਲਬ ਕਿ PTO power ਕਿੰਨੀ ਹੈ ਜੀ
52 ਪਲੱਸ ਆ ਜੀ।
ਸੁਪਰ ਸੀਡਰ ਤੇ? ਯਾਨੀ ਕਿ ਪਤਾ ਲੱਗਦਾ ਅੱਜ ਕੱਲ੍ਹ ਟਰੈਕਟਰਾਂ ਦੇ।
ਸੁਪਰ ਸੀਡਰ ਤੇ ਅਸੀਂ ਤਾਂ ਰეკਮੈਂਡ ਕਰਦੇ ਹਾਂ 8 ਫੁੱਟਾ, ਪਰ ਜਿੰਨੇ ਵੀ ਲੋਕਾਂ ਨੇ ਸਾਡੇ tractor ਲਏ 9 ਫੁੱਟਾ ਪਾਉਂਦੇ ਰਹੇ ਆ ਤੇ ਐਵਰੇਜ ਜਿਹਦੇ ਚੱਕਰ ਸਹੀ ਮੈਚ ਕਰਦੇ ਆ, 6.5 ਤੋਂ 6.5 ਲੀਟਰ ਮੰਨ ਲਓ ਕਿੱਲੇ ਦੀ ਐਵਰੇਜ ਆਈ ਆ।
ਅੱਛਾ ਜੀ, 9 ਫੁੱਟਾ ਪਾਉਂਦੇ ਰਹੇ। ਅੱਛਾ ਜੀ, ਅੱਛਾ ਜੀ, ਵੀ 6 ਲੀਟਰ ਯਾਨੀ ਕਿ ਕਿੱਲਾ।
ਹਾਂਜੀ ਹਾਂ।
ਤੇ ਮਾਈਲੇਜ ਦਾ ਹਿਸਾਬ ਕਿਤਾਬ, ਮਤਲਬ ਕਿ ਆਮ ਜਿਵੇਂ ਤਵੀਆਂ ਤੇ ਕਲਟੀਵੇਟਰਾਂ ਤੇ ਆਈਡੀਆ ਕੋਈ ਘੰਟੇ ਦਾ ਕਿੰਨਾ ਕੁ ਤੇਲ?
ਦੂਸਰੀ ਉਹ ਤਾਂ ਵੀਰ ਜੀ ਇਦਾਂ ਵੀ ਉਹ ਡਰਾਈਵਰ ਤੇ ਡਿਪੈਂਡ ਕਰਦਾ ਹੁੰਦਾ, ਜੇ ਸਿਆਣਾ ਡਰਾਈਵਰ ਬੈਠਾ ਤਾਂ ਉਹ ਘੱਟ ਦੇ ਤੇਲ ਖਵਾ ਦੂਗਾ, ਜਿਹਨੂੰ ਨਹੀਂ ਥੋੜੀ ਘੱਟ ਨੌਲੇਜ ਆ ਕਈ ਵਾਰ ਅਗਲਾ ਉਹਦੇ ਵਿੱਚ ਹੀ ਦੁਬਾਰਾ
ਅੱਛਾ ਜੀ,
ਜ਼ੋਰ ਵੱਧ ਲਵਾ
ਲਵਾਈ ਜਾਂਦਾ ਜੀ।
ਤੇ ਕੀ ਪ੍ਰਾਈਸ ਰੱਖਿਆ ਜੀ ਇਹਦਾ?
ਪ੍ਰਾਈਜ਼ 11,80,000 ਰੁਪਏ।
11,80,000 ਰੁਪਇਆ।
ਹਾਂਜੀ।
ਗੇਅਰ ਗੂਰ ਕੀ ਹਿਸਾਬ ਕਿਤਾਬ ਹੈ ਜੀ?
ਕਰਾਰੋ ਦਾ ਗੇਅਰ ਆ ਜੀ, ਕਿਰਲੋਸਕਰ ਦਾ ਇੰਜਨ ਆ ਔਰ ਸਾਡੇ ਇੰਜਨ ਦੀ ਖਾਸੀਅਤ ਇਹ ਆ ਵੀ ਚੱਕਰ ਡ੍ਰੌਪ ਨਹੀਂ ਕਰਦਾਗਾ।
ਅੱਛਾ ਜੀ, ਠੀਕ ਹੈ ਜੀ। ਇਹ ਚੱਕਰ ਡ੍ਰੌਪ ਨਹੀਂ ਕਰਦਾ।
ਹਾਂਜੀ, ਇਹਦੇ ਵਿੱਚ ਕੋਈ EGR ਨਹੀਂ ਹੈਗਾ, ਕੋਈ ਟਰਬੋ ਨਹੀਂ ਹੈਗਾ, ਬਿਲਕੁਲ ਸਿੰਪਲ ਇੰਜਨ ਹੈ ਸਾਡਾ।
ਅੱਛਾ, ਸਪੀਡ ਕਿੰਨੀ ਹੈ ਜੀ ਇਹਦੀਆਂ?
ਇਹ ਆਪਣਾ 12+12 ਜੀ,
ਅੱਛਾ ਜੀ, ਠੀਕ ਹੈ ਜੀ।
12 ਰਿਵਰਸ ਤੇ 12 ਫਾਰਵਰਡ।
12 ਫਾਰਵਰਡ, ਉਹ ਨਹੀਂ ਪਿੱਛੇ ਭੱਜੂ, ਨਹੀਂ ਅੱਗੇ।
ਹਾਂਜੀ ਹਾਂਜੀ। 27 ਕੁਆਂਟਲ 90 ਕਿਲੋ ਦਾ weight ਆ ਜੀ।
ਚਲੋ ਜੀ, ਬਹੁਤ ਸੋਹਣੇ tractor ਆ ਜੀ। ਤੇ ਮਸ਼ੀਨ ਬਾਰੇ ਕੋਈ ਦਿਓਗੇ ਨੌਲੇਜ? ਤੁਹਾਡੀ ਮਸ਼ੀਨ 'ਚ ਇੱਕ ਖਾਸ ਚੀਜ਼ ਆਈ ਆ ਕਰਤਾਰ ਹੈਗੇ ਉੱਥੇ?
ਮਸ਼ੀਨ ਬਾਰੇ ਆਪਣੇ ਮਸ਼ੀਨ ਵਾਲੇ ਬੰਦੇ ਹੈਗੇ ਆ, ਇਹ ਵੀਰ ਹੋਣੀ ਦੱਸਣਗੇ।
ਠੀਕ ਹੈ ਜੀ।
ਹਾਂਜੀ।
ਮਸ਼ੀਨ ਬਾਰੇ।
R 4000 4000 SV ਪਤਾ ਗਿਆ ਨਹੀਂ।
ਐ ਹੋ ਸਕਦਾ ਵੀ ਇਹਨਾਂ ਨੇ ਜਿਹੜਾ ਪਿਛਲਾ ਹਿੱਸਾ, ਠੀਕ ਹੈ, ਮੰਨ ਕੇ ਚੱਲ ਉਹਦੀ ਜਗ੍ਹਾ ਤੇ ਦਿੱਤਾ ਹੋਵੇ 4x4,
ਹਾਂ, 4x4, ਹਾਂ 4x4 ਹੋ ਸਕਦਾ ਇਹ।
ਠੀਕ ਆ, ਵੀ ਜੇ ਕਿਸੇ ਨੇ 4x4 ਕਰਾਉਣਾ ਅੱਗੇ ਅਲੱਗ ਲੈਣਾ ਪੈਂਦਾ ਸੀ, ਹੁਣ ਹੋ ਸਕਦਾ ਵੀ ਇਹ ਨਾਲ ਦਿੱਤਾ ਹੋਵੇ,
ਹਾਂ ਠੀਕ ਠੀਕ ਠੀਕ, ਸਹੀ ਗੱਲ ਹੈ, ਸਹੀ ਗੱਲ ਹੈ। ਇਦਾਂ ਹੀ ਆ, ਇਦਾਂ ਹੀ ਆ, ਇਦਾਂ ਹੀ ਆ, ਐ ਆ 4x4 ਵਾਲਾ ਸਿਸਟਮ ਆ, ਇਹ ਲੱਗ ਹੀ ਨਹੀਂ ਸਕਦੇ ਗੇ।
ਹਨਾ? ਮੇਰੇ ਹਿਸਾਬ ਨਾਲ ਤਾਂ ਐ ਆ, ਕਿਉਂਕਿ ਕਟਰ ਦੇ ਅੱਗੇ ਤਾਂ ਫਿਰ ਟਾਇਰ ਲੱਗ ਨਹੀਂ ਨਾ ਸਕਦੇ। ਵੀ ਜੇ ਕਿਸੇ ਨੇ ਕੋਈ ਡਿੱਗੀ ਫਸਲ ਵੱਢਣੀ ਆ, ਜੇ ਮੰਨ ਕੇ ਚੱਲ ਕੋਈ, ਹਾਂ 4x4 ਹੀ ਹੈ ਇਹ ਸਾਰਾ।
ਹਾਂ ਆਵੇ 4x4 ਆ ਬਾਈ, ਵਾਕਈ ਸਹੀ ਗੱਲ ਆ ਹਨਾ। 4x4 ਹਿੱਸਾ ਵੀ ਦੋਵੇਂ ਹਿੱਸੇ ਦੇਣਗੇ ਐਰਕੀ ਨਾਲ।
ਆਵੇ ਗੇਅਰ, ਆ ਗੇਅਰ ਹੋ ਗਿਆ ਨਾ, ਗੇਅਰ ਆ ਗਿਆ 4x4, ਠੀਕ ਆ।
ਹਾਂ ਦੇਖ ਸਕਦੇ ਦੋਸਤੋ, ਮਗਰ ਦੂਜੀ ਐ ਹੈ, ਦੂਜੀ ਆ 4x4 ਨਹੀਂ ਗੀ, ਪਰ ਕਰ ਸਕਦੇ ਆ ਹਨਾ।
ਹਾਂ, ਉਹ ਇਹਦਾ ਹਿੱਸਾ 4x4 ਦਾ ਹੀ ਆ
ਤਾਂ ਦੋਸਤੋ 4x4 ਹਿੱਸਾ ਨਾਲ ਹੀ ਦਿੰਦੇ ਆ ਐਰਕੀ ਕਰਤਾਰ ਵਾਲੇ ਹਨਾ।
ਨਾਲ ਹੀ।
ਅਸੀਂ 605 ਦੇ ਪੈਸੇ ਖੜੇ ਸੀਗੇ ਵੀ ਪਤਾ ਨਹੀਂ ਕੀ ਬੁਲਾ ਦੇਤੀ ਹੈ।
ਨਹੀਂ, 4x4 ਹਿੱਸਾ ਹੀ ਆ।
ਹਾਂ।